ਤਾਏ ਦਾ ਪੁੱਤ ਵੀ ਭਾਈ ਹੁੰਦਾ ਗਾ, ਪਰ ਉਹਨੇ ਤਾਂ ਭਾਈਆਂ ਵਾਲੀ ਗੱਲ ਹੀ ਨਹੀਂ ਕੀਤੀ ਬਾਪੂ।
ਨਹੀਂ ਪੁੱਤ, ਤੈਨੂੰ ਨਹੀਂ ਪਤਾ, ਆਪਣਾ ਜਵਾਕ ਆ, ਫਿਰ ਵੀ ਉਹ ਗਲਤੀਆਂ ਹੋ ਜਾਂਦੀਆਂ।
ਦੀ, ਕਿਹਦਾ ਫੋਨ ਸੀ?
ਮੰਗੇ ਦਾ ਫੋਨ।
ਦੀ, ਚੱਕ ਲਓ ਫਿਰ ਤੁਸੀਂ ਬਾਈ ਦਾ ਫੋਨ।
ਨਹੀਂ ਪ੍ਰੀਤ, ਆਪਣਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਹੁਣ। ਨਾਲੇ ਆਪਾਂ ਇਹਦੇ ਨਾਲ ਕਿਉਂ ਗੱਲ ਕਰੀਏ?
ਦੀਦੀ।
ਹਾਂ ਹਾਂ, ਚੱਲ ਆ ਜਾ, ਟਾਈਮ ਹੋਇਆ ਪਿਆ ਤੇਰਾ, ਆ ਜਾ ਜਲਦੀ ਜਲਦੀ।
ਦੀਦੀ,
ਹਾਂ,
ਮੈਂ ਨਹੀਂ ਜਾਣਾ ਸਕੂਲ।
ਬਹਾਨੇ ਨਹੀਂ ਬਣਾਈ ਦੇ, ਮੇਰੇ ਕੰਮ ਨਾ ਸਾਰੇ ਪਏ ਨੇ, ਜਲਦੀ ਜਲਦੀ ਤੈਨੂੰ ਛੱਡ ਕੇ ਆਉਣਾ ਮੈਂ। ਚੱਲ ਚੱਲ ਜਲਦੀ ਕਰ, ਆ ਜਾ, ਚੱਲ ਚੱਲ ਜਲਦੀ ਕਰ। ਜੀ ਲਾ ਕੇ ਪੜ੍ਹੀ ਹੁਣ, ਚੰਗਾ?
ਹਾਂਜੀ ਦੀ।
ਪ੍ਰੀਤ,
ਹਾਂਜੀ ਦੀ।
ਟਾਈਮ ਨਾਲ ਨਾ ਆਪੇ ਘਰੇ ਆ ਜੀ, ਚੰਗਾ? ਮੈਂ ਤੈਨੂੰ ਲੈਣ ਨਹੀਂ ਆਉਂਦੀ, ਮੈਂ ਤੈਨੂੰ ਛੱਡ ਆਉਣੀ ਆ। ਦੁਪਹਿਰੋਂ ਦੁਪਹਿਰੇ ਕੀ ਹੁੰਦਾ, ਸਾਰੇ ਜਵਾਕਾਂ ਨੂੰ ਛੁੱਟੀ ਹੋਊਗੀ, ਉਹਨਾਂ ਨਾਲ ਹੀ ਰਲ ਕੇ ਆ ਜੀ।
ਹਾਂ ਚਲੋ ਠੀਕ ਆ ਦੀਦੀ, ਮੈਂ ਆ ਜਾਊਂਗੀ।
ਹਾਂ, ਕੋਈ ਗੱਲਬਾਤ ਹੋਈ ਨਾ ਤਾਂ ਮੇਰੇ ਤੋਂ ਲੁਕੋਈ ਨਾ, ਮੈਨੂੰ ਦੱਸ ਦੀ, ਕਿਉਂਕਿ ਤਾਨੀਆ ਨੇ ਦੇਖ ਲੈ ਲੁਕੋਈ ਸੀ ਨਾ ਇਹ ਗੱਲ, ਕਿੰਨਾ ਕੁਛ ਹੋ ਗਿਆ।
ਹਾਂਜੀ ਦੀ, ਮੈਂ ਦੱਸੂੰਗੀ ਤੁਹਾਨੂੰ, ਤੁਹਾਨੂੰ ਪਤਾ ਹੀ ਆ ਮੈਂ ਤੁਹਾਡੇ ਤੋਂ ਕੋਈ ਗੱਲ ਨਹੀਂ ਲੁਕਾਉਂਦੀ।
ਬਸ ਫਿਰ ਚੱਲ ਆ ਜਾ ਜਲਦੀ, ਤੇਰਾ ਸਕੂਲ ਵੀ ਲੱਗਣ ਵਾਲਾ ਹੀ ਹੋਊਗਾ।
ਹਾਂਜੀ ਦੀ, ਟਾਈਮ ਵੀ ਹੋ ਗਿਆ ਮੇਰੇ ਸਕੂਲ ਦਾ, ਲੇਟ ਵੀ ਨਾ ਹੋ ਜਾਂ ਕਿਤੇ ਮੈਂ।
ਨਾ ਨਾ, ਕੋਈ ਨਹੀਂ, ਜੇ ਲੇਟ ਹੋ ਗਈ ਨਾ ਮੈਂ ਆਪੇ ਤੇਰੀ ਮੈਡਮ ਨੂੰ ਕਹਾਂਗੀ। ਆ ਜਾ।
ਆਪਣੇ ਪਿੰਡ 'ਚ ਕੀ ਪਤਾ ਲੱਗੂ ਕਿੱਥੇ ਰਹਿੰਦੇ ਨੇਗੇ ਹੈਂ। ਹੁਣ ਐਂ ਤਾਂ ਕਿਸੇ ਦੇ ਘਰੇ ਵੀ ਨਹੀਂ ਜਾ ਸਕਦੇ, ਨਾ ਹੀ ਕੋਈ ਬਾਹਰ ਦਿੰਦਾ ਹੈਗਾ, ਕਿਹਨੂੰ ਪੁੱਛੀਏ?
ਕੋਈ ਹੈ ਵੀ ਨਹੀਂ ਹੈਗਾ ਵੀ ਕਿਸੇ ਨੂੰ ਪੁੱਛ ਲਈਏ। ਬਾਕੀ ਆਏ ਵੀ ਹੋਣੀ ਆ ਥੋੜੇ ਦਿਨਾਂ ਦੇ, ਕੋਈ ਜਾਣਦਾ ਵੀ ਨਹੀਂ ਹੋਣਾ ਉਹਨਾਂ ਨੂੰ ਤਾਂ। ਪਰ ਇੱਕ ਗੱਲ ਕਹੀ ਸੀਗੀ ਪ੍ਰੇਮ ਨੇ, ਕਹਿੰਦਾ ਸ਼ਾਇਦ ਪ੍ਰੀਤ ਨੂੰ ਸਕੂਲ 'ਚ ਦਾਖਲਾ ਦਿਵਾਉਣ ਗਈ ਸੀ ਹਨਾ। ਸਕੂਲ ਕੋਲ ਹੀ ਚੱਲਦੇ ਆਪਾਂ, ਸਕੂਲ ਦੇਖਦੇ ਹਾਂ ਕਿੱਧਰਲੇ ਪਾਸੇ ਹੈਗਾ, ਉੱਥੇ ਹੀ ਚੱਲਦੇ ਹਾਂ। ਲੈ ਦੋ ਵੱਜ ਗਏ, ਪ੍ਰੀਤ ਹਜੇ ਤੱਕ ਨਹੀਂ ਆਈ, ਕੀ ਪਤਾ ਸਕੂਲ ਹੀ ਨਾ ਆਈ ਹੋਵੇ। ਪ੍ਰੀਤ,
ਵੀਰੇ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਉਹ ਮੇਰੀ ਗੱਲ ਤਾਂ ਸੁਣ ਜਾ, ਮੈਂ ਏਡੀ ਦੂਰੋਂ ਆਇਆਗਾ ਤੁਹਾਡੇ ਵਾਸਤੇ।
ਵੀਰੇ, ਦੀਦੀ ਨੂੰ ਪਤਾ ਲੱਗ ਗਿਆ ਨਾ, ਉਹ ਗੁੱਸਾ ਕਰਨਗੇ। ਮੈਂ ਕੋਈ ਗੱਲ ਨਹੀਂ ਸੁਣਨੀ ਤੁਹਾਡੀ।
ਕੋਈ ਨਾ, ਕੁਛ ਨਹੀਂ ਕਹਿੰਦੇ, ਉਹਨੂੰ ਨਾ ਦੱਸੀ ਤੂੰ। ਤੁਸੀਂ ਕਿੱਥੇ ਰਹਿਣ ਲੱਗੇ ਹੁਣ?
ਹਾਂਜੀ। ਆ ਵੀਰੇ, ਇਸ ਪਿੰਡ ਹੀ ਰਹਿੰਦੇ ਆ। ਨਾਲੇ ਤੂੰ ਇਹ ਗੱਲਾਂ ਤੋਂ ਕੀ ਲੈਣਾ? ਦੀਦੀ ਨੂੰ ਪਤਾ ਲੱਗ ਗਿਆ ਨਾ, ਉਹ ਮੈਨੂੰ ਲੜੂਗੀ।
ਉਹ ਨਹੀਂ ਲੜਦੇ, ਮੈਨੂੰ ਐ ਤਾਂ ਦੱਸੋ ਵੀ ਤੁਸੀਂ ਪਿੰਡ ਕਾਹਤੋਂ ਛੱਡਿਆ ਹੈਗਾ?
ਤੁਹਾਨੂੰ ਨਹੀਂ ਪਤਾ ਵੀਰੇ, ਬਹੁਤ ਗੱਲਾਂ ਹੋ ਗਈਆਂ ਸੀਗੀਆਂ।
ਬਹੁਤ ਗੱਲਾਂ ਹੋਈਆਂ, ਇਹੋ ਜਿਹਾ ਕੀ ਹੋ ਗਿਆ ਜਿਹੜਾ ਤੁਹਾਨੂੰ ਪਿੰਡ ਹੀ ਛੱਡਣਾ ਪੈ ਗਿਆ?
ਵੀਰੇ, ਮੈਂ ਤੇ ਤਾਨੀਆ ਭੱਜਣ ਜਾਂਦੇ ਹੁੰਦੇ ਸੀ, ਉੱਥੇ ਦੋ ਦਿਨ ਹੀ ਗਏ ਸੀ ਅਸੀਂ, ਪਿੰਡ ਛੱਡਿਆ ਹੀ ਫਿਰ, ਤੇ ਤਾਂ ਹੀ ਸਾਨੂੰ ਘਰ ਵੀ ਛੱਡਣਾ ਪੈ ਗਿਆ। ਐਂ ਤਾਂ ਲੋਕਾਂ ਨੇ ਸਾਨੂੰ ਜਿਉਣ ਹੀ ਨਹੀਂ ਦੇਣਾ ਸੀਗਾ, ਤਾਂ ਹੀ ਅਸੀਂ ਉਹ ਪਿੰਡ ਛੱਡ ਕੇ ਇੱਥੇ ਆ ਗਏ।
ਉਹ ਪਤਾ ਨਹੀਂ ਲੱਗਾ ਮੁੰਡਾ ਕੌਣ ਸੀਗਾ?
ਨਹੀਂ ਬਈ, ਹਲੇ ਤੱਕ ਕੋਈ ਪਤਾ ਨਹੀਂ ਲੱਗਿਆ।
ਪਰ ਤੁਸੀਂ ਮੇਰੇ ਕੋਲ ਤਾਂ ਗੱਲ ਕਰ ਦਿੰਦੇ।
ਵੀਰੇ, ਤੁਹਾਨੂੰ ਪਤਾ ਨੇਹਾ ਦੀਦੀ ਦਾ, ਪਤਾ ਨਹੀਂ ਉਹ ਕਿਹੜੀ ਗੱਲ ਤੋਂ ਤੁਹਾਡੇ ਨਾਲ ਗੁੱਸੇ ਆ।
ਇਹ ਤਾਂ ਮੈਨੂੰ ਵੀ ਨਹੀਂ ਪਤਾ ਵੀ ਨੇਹਾ ਦੇ ਮਨ ਦੇ ਵਿੱਚ ਕੀ ਗੁੱਸਾ ਗਾ, ਪਰ ਜਦੋਂ ਤੁਹਾਡੇ ਨਾਲ ਐਡੀ ਵੱਡੀ ਗੱਲ ਹੋ ਗਈ ਸੀ ਮੈਨੂੰ ਦੱਸ ਤਾਂ ਦਿੰਦੇ ਨਾ।
ਵੀਰੇ, ਉਹ ਦੀਦੀ ਦਾ ਤੁਹਾਨੂੰ ਪਤਾ ਹੀ ਆ, ਮਾੜੀ ਮਾੜੀ ਗੱਲ ਤੇ ਗੁੱਸਾ ਕਰਦੀ ਆ ਉਹ। ਉਹਨੇ ਦੱਸਣ ਨਹੀਂ ਦਿੱਤਾ। ਮੈਂ ਕਿਹਾ ਸੀ ਵੀ ਵੀਰੇ ਦੀ ਕੀ ਗਲਤੀ ਹੈਗੀ, ਪਰ ਉਹ ਕਹਿੰਦੀ ਤੂੰ ਇਹਨਾਂ ਗੱਲਾਂ ਤੋਂ ਪਾਸੇ ਰਹਿ।
ਨਾਲੇ ਮੈਂ ਤਾਂ ਰੱਖੜੀ ਬਣਾਉਣ ਗਿਆ ਸੀਗਾ ਘਰੇ, ਮੈਨੂੰ ਤਾਂ ਫੇਰ ਪਤਾ ਲੱਗਿਆ ਵੀ ਤੁਸੀਂ ਪਿੰਡ ਛੱਡ ਕੇ ਵਗ ਗਏ।
ਹਾਂ ਵੀਰੇ, ਮੈਨੂੰ ਪਤਾ, ਪ੍ਰੇਮ ਬਾਈ ਨੇ ਦੱਸਿਆ ਸੀਗਾ, ਪਰ ਦੀਦੀ ਨੂੰ ਤਾਂ ਉਹ ਪਿੰਡ ਤੋਂ ਨਫ਼ਰਤ ਹੀ ਹੋ ਗਈ। ਉਹ ਕਹਿੰਦੀ ਹੁਣ ਆਪਾਂ ਉੱਥੇ ਨਹੀਂ ਜਾਣਾ, ਆਪਾਂ ਇੱਥੇ ਹੀ ਰਹਿਣਾ ਗਾ।
ਚਲੋ ਤਾਂ ਠੀਕ ਹੈ, ਜੇ ਇੱਕ ਵਾਰ ਤੁਸੀਂ ਮੈਨੂੰ ਦੱਸ ਦਿੰਦੇ ਮੈਂ ਮੁੰਡੇ ਦਾ ਤਾਂ ਪਤਾ ਕਰ ਲੈਂਦਾ ਨਾ। ਹੁਣ ਐਂ ਡਰ ਡਰ ਕੇ ਲੋਕਾਂ ਤੋਂ ਕਿੰਨਾ ਚਿਰ ਤੁਸੀਂ ਪਿੰਡ ਛੱਡ ਕੇ ਰਹੋਗੇ? ਜੇ ਇੱਥੇ ਕੋਈ ਗੱਲ ਹੋ ਗਈ ਫਿਰ ਇਹ ਵੀ ਪਿੰਡ ਛੱਡ ਦੋਗੇ? ਐਂ ਤਾਂ ਕਿਤੇ ਨਾ ਕਿਤੇ ਰਹਿਣਾ ਹੀ ਪਊਗਾ।
ਵੀਰੇ, ਮੈਂ ਦੀਦੀ ਨੂੰ ਕਿਹਾ ਸੀ ਵੀ ਇੱਕ ਵਾਰ ਤੁਹਾਡੇ ਨਾਲ ਗੱਲ ਕਰ ਲੈਣ, ਪਰ ਮੇਰੀ ਤਾਂ ਉਹ ਸੁਣਦੇ ਹੀ ਨਹੀਂ ਹੈਗੇ।
ਚੱਲ ਕੋਈ ਨਾ, ਤੂੰ ਜਾ ਹੁਣ ਘਰੇ ਫਿਰ, ਕਿ ਛੱਡ ਕੇ ਆਵਾਂ?
ਨਹੀਂ ਵੀਰੇ, ਮੈਂ ਜਾ ਵੜੂੰਗੀ।
ਠੀਕ ਹੈ, ਚੱਲ ਨੇਹਾ ਕੋਲੇ ਨਾ ਗੱਲ ਕਰੀਂ ਕੋਈ।
ਹਾਂਜੀ ਵੀਰੇ, ਤੁਸੀਂ ਵੀ ਦੱਸਿਓ ਨਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਉਹ ਮੈਨੂੰ ਲੜਨਗੇ।
ਠੀਕ ਹੈ।
ਠੀਕ ਹੈ ਵੀਰੇ।
ਐਡੀ ਵੱਡੀ ਗੱਲ ਹੋ ਗਈ, ਨੇਹਾ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ ਹੈਗੀ।
ਕਿੰਨਾ ਟਾਈਮ ਹੋ ਗਿਆ, ਦੀਦੀ ਕਹੂਗੀ ਇੰਨਾ ਲੇਟ ਕਿਉਂ ਹੋ ਗਈ, ਕੀ ਕਹੂੰਗੀ ਵੀ ਵੀਰਾ ਮਿਲ ਗਿਆ ਸੀ। ਇੱਕ ਵਾਰੀ ਦੱਸ ਹੀ ਦਊਂਗੀ ਦੀਦੀ ਨੂੰ।
ਬਾਪੂ।
ਹਾਂ ਪੁੱਤ।
ਢਾਈ ਵੱਜ ਗਏ, ਹਾਲੇ ਤੱਕ ਪ੍ਰੀਤ ਆਈ ਨਹੀਂ ਹੈਗੀ, ਮੈਨੂੰ ਫਿਕਰ ਜਾ ਹੋਈ ਜਾਂਦਾ ਹੈ।
ਆ ਜੂਗੀ, ਅੱਜ ਪਹਿਲੇ ਦਿਨ ਤੱਕ ਗਈ ਆ ਵਿਚਾਰੀ, ਸਹੇਲੀਆਂ ਸਹੂਲੀਆਂ ਹਜੇ ਮਿਲਣਗੀਆਂ ਹੁਣ ਨਵੀਆਂ ਵਿਚਾਰੀਆਂ, ਆ ਗਈ ਹੋਣੀ, ਦੇਖ ਲੈ ਆਉਂਦੀ ਹੋਊ।
ਬਾਪੂ, ਪਹਿਲੇ ਦਿਨ ਕਿਹੜੀ ਸਹੇਲੀ ਬਣੀ ਹੋਊਗੀ ਉਹਦੀ, ਇੰਨੇ 'ਚ ਤਾਂ ਆ ਜਾਂਦੀ ਉਹ।
ਆ ਜੂਗੀ ਕੋਈ ਪੰਜ ਮਿੰਟ ਹੋਰ ਉਡੀਕ ਲੈ।
ਅੱਧਾ ਘੰਟਾ ਤਾਂ ਪਹਿਲਾਂ ਹੀ ਹੋ ਗਿਆ। ਆ ਗਈ ਬਾਪੂ।
ਆ ਗਈ।
ਹੂੰ। ਪ੍ਰੀਤ, ਇੰਨਾ ਟਾਈਮ ਲਾਤਾ ਘਰੇ ਆਉਣ ਨੂੰ?
ਉਹ ਦੀਦੀ।
ਕੀ ਉਹ ਦੀਦੀ?
ਉਹ ਮੈਨੂੰ ਮੰਗਾ ਬਾਈ ਮਿਲ ਗਿਆ ਸੀ।
ਮੈਂ ਤੈਨੂੰ ਕੀ ਕਿਹਾ ਸੀ, ਉਹਨੂੰ ਬੁਲਾਉਣਾ ਨਹੀਂ ਹੈਗਾ, ਨਾਲੇ ਉਹ ਇੱਥੇ ਤੱਕ ਵੀ ਆ ਗਿਆ।
ਦੀਦੀ, ਮੈਂ ਉਹਨਾਂ ਨੂੰ ਆਪ ਨਹੀਂ ਬੁਲਾਇਆ ਸੀ, ਬਾਈ ਆਪ ਹੀ ਖੜਾ ਸੀ ਸਕੂਲ ਦੇ ਗੇਟ ਕੋਲੇ। ਨਾਲੇ ਫੇਰ ਕੀ ਹੋਇਆ, ਹੈ ਤਾਂ ਆਪਣਾ ਭਰਾ ਹੀ।
ਤੈਨੂੰ ਇੱਕ ਵਾਰ ਸਮਝ ਨਹੀਂ ਆਉਂਦੀ ਹੈਗੀ, ਜਦ ਮੈਂ ਤੈਨੂੰ ਕਹਿ ਹੀ ਦਿੱਤਾ ਵੀ ਉਹਨੂੰ ਬੁਲਾਉਣਾ ਨਹੀਂ ਹੈਗਾ, ਨਾਲੇ ਕੋਈ ਆਪਣਾ ਭਰਾ ਭਰੂ ਨਹੀਂ ਹੈਗਾ ਉਹ, ਲੱਗ ਗਿਆ ਪਤਾ? ਨਾਲੇ ਕੀ ਕਹਿੰਦਾ ਸੀ ਤੈਨੂੰ?
ਦੀ ਕੁਛ ਨਹੀਂ, ਉਹ ਤਾਂ ਬਾਈ ਕਹਿੰਦੇ ਸੀ ਵੀ ਤੁਸੀਂ ਪਿੰਡ ਛੱਡ ਕੇ ਕਾਹਤੋਂ ਜਾ ਵੜੇ। ਬਾਈ ਕਹਿੰਦੇ ਤੁਸੀਂ ਇੱਕ ਵਾਰੀ ਮੇਰੇ ਨਾਲ ਤਾਂ ਗੱਲ ਕਰਦੇ।
ਅੱਛਾ, ਕਿਉਂ ਅੱਗੇ ਉਹਨੇ ਘੱਟ ਮਾੜੀਆਂ ਕੀਤੀਆਂ ਨੇ ਆਪਣੇ ਨਾਲ ਜਿਹੜੀਆਂ ਉਹਨੂੰ ਦੱਸ ਕੇ ਆਉਂਦੇ ਆਪਾਂ? ਅੱਜ ਤੋਂ ਬਾਅਦ ਨਾ ਉਹਨੂੰ ਬੁਲਾਉਣਾ ਨਹੀਂ ਹੈਗਾ, ਲੱਗ ਗਿਆ ਪਤਾ?
ਪਰ ਦੀ ਬਾਈ ਨੇ ਇਹ ਜਿਹਾ ਕੀ ਕੀਤਾ?
ਪ੍ਰੀਤ, ਆ ਜਿਹੜੀ ਬਾਪੂ ਦੀ ਹਾਲਤ ਹੋਈ ਪਈ ਆ ਨਾ, ਇਹ ਮੰਗੇ ਕਰਕੇ ਹੀ ਹੋਈ ਆ।
ਪਰ ਦੀਦੀ, ਬਾਈ ਤਾਂ ਬਹੁਤ ਉਦਾਸ ਸੀਗਾ।
ਤੈਨੂੰ ਨਾ ਉਹਦੇ ਭੋਲੇ ਚਿਹਰੇ ਤੇ ਤਰਸ ਆਉਂਦਾ ਹੋਊਗਾ, ਪਰ ਮੈਨੂੰ ਨਹੀਂ ਆਉਂਦਾ। ਸਾਰੇ ਡਰਾਮੇ ਕਰਦਾ ਉਹ, ਚੰਗੀ ਤਰ੍ਹਾਂ ਜਾਣਦੀ ਆ ਮੈਂ ਉਹਨੂੰ। ਉਹਨੂੰ ਬੁਲਾਉਣ ਦੀ ਨਾ ਕੋਈ ਲੋੜ ਨਹੀਂ ਹੈਗੀ ਪ੍ਰੀਤ, ਜਾ ਜਾ ਕੇ ਆਪਦੇ ਕੱਪੜੇ ਬਦਲ ਲੈ। ਹੂੰ ਮੈਂ ਤਾਂ ਜਾਲ ਚ ਆਈ ਨਹੀਂ ਨਾ, ਹੁਣ ਪ੍ਰੀਤ ਨੂੰ ਫਸਾਉਣ ਨੂੰ ਫਿਰਦਾ। ਕੋਈ ਨਹੀਂ, ਮੈਂ ਵੀ ਦੇਖਦੀ ਆ ਕਿਵੇਂ ਜਾਲ ਫਸਾਉਂਦਾ ਹੁਣ ਇਹ।
ਆ ਗਈ ਹੋ? ਹੂੰ।
ਹਾਂ ਬਾਪੂ।
ਇੰਨਾ ਲੇਟ ਕਿਉਂ ਹੋ ਗਈ?
ਬਾਪੂ, ਮੰਗਾ ਅੱਜ ਪ੍ਰੀਤ ਦੇ ਸਕੂਲ ਕੋਲੇ ਖੜਾ ਸੀ।
ਮੰਗਾ ਖੜਾ ਸੀ?
ਤੇ ਉਹਨੇ ਪ੍ਰੀਤ ਨੂੰ ਰੋਕ ਵੀ ਲਿਆ ਸੀ ਉੱਥੇ।
ਅੱਛਾ।
ਮੇਰਾ ਤਾਂ ਦਿਲ ਜਾ ਘਬਰਾਈ ਜਾਂਦਾ ਹੁਣੀ, ਕਿਤੇ ਕੁਝ ਹੋਰ ਹੀ ਨਾ ਹੋ ਜੇ।
ਤੇ ਫਿਰ ਉਹ ਕਿਵੇਂ ਖੜਾ ਸੀਗਾ?
ਬਸ ਬਾਪੂ, ਉਹੀ ਡਰਾਮੇ ਕਰਨ ਲੱਗ ਗਿਆ ਉਹ। ਕਹਿੰਦਾ ਆਖੇ ਤੁਸੀਂ ਮੈਨੂੰ ਬਿਨਾਂ ਦੱਸੇ ਆ ਗਏ।
ਹਾਂ।
ਬਾਪੂ, ਉਹਦੇ ਤੋਂ ਡਰਦੇ ਤਾਂ ਆਪਾਂ ਪਿੰਡ ਛੱਡਿਆ ਏ, ਉਹਨੂੰ ਕਿਉਂ ਦੱਸਦੇ ਆਪਾਂ?
ਉਹਨੂੰ ਫਿਰ ਐ ਕਿਵੇਂ ਪਤਾ ਲੱਗ ਗਿਆ ਵੀ ਆਪਾਂ ਇੱਥੇ ਆ ਗਏ? ਇੱਥੇ ਵੀ ਆ ਗਿਆ ਉਹ ਹੁਣ।
ਪ੍ਰੇਮ ਬਾਈ ਮਿਲਿਆ ਸੀ ਨਾ, ਮੈਨੂੰ ਲੱਗਦਾ ਪ੍ਰੇਮ ਬਾਈ ਨੇ ਦੱਸਤਾ ਹੋਊਗਾ, ਇਸੇ ਕਰਕੇ ਤਾਂ ਬਿਨਾਂ ਦੱਸੇ ਆਏ ਸੀ ਆਪਾਂ। ਪਰ ਮੈਨੂੰ ਕੀ ਪਤਾ ਸੀ ਪ੍ਰੇਮ ਬਾਈ ਮੰਗੇ ਨੂੰ ਦੱਸ ਦੂਗਾ ਵੀ ਆਪਾਂ ਇੱਥੇ ਆ ਗਏ।
ਚੱਲ ਪੁੱਤ ਕੋਈ ਨਾ, ਆ ਪ੍ਰੇਮ ਨੇ ਦੱਸਤਾ ਉਹਨੇ, ਉਹ ਕਿਹੜਾ ਆਪਣੇ ਘਰੇ ਆ ਗਿਆ। ਨਾਲ ਇੱਕ ਵਾਰੀ ਗਲਤੀ ਹੋ ਗਈ ਹੋ ਗਈ, ਚਲੋ ਦੁਬਾਰੇ ਤਾਂ ਨਹੀਂ ਉਹ ਗਲਤੀ ਕਰਦਾ। ਤੂੰ ਐਂ ਕਰ ਪੁੱਤ, ਟੈਨਸ਼ਨ ਨਾ ਲੈ, ਪ੍ਰੀਤ ਆ ਗਈ, ਚੱਲ ਉਹਨੂੰ ਚਾਹ ਪਾਣੀ ਪਿਆ ਦੇ ਵਿਚਾਰੀ ਨੂੰ ਬਣਾ ਕੇ, ਥੱਕੀ ਆਈ ਉਹ।
ਬਾਪੂ, ਜੇ ਮੰਗਾ ਪ੍ਰੀਤ ਦੇ ਸਕੂਲ ਤੱਕ ਜਾ ਸਕਦਾ ਨਾ, ਤਾਂ ਉਹ ਘਰੇ ਵੀ ਆ ਸਕਦਾ ਗਾ।
ਹੂੰ।
ਨਾਲੇ ਐਡੀ ਦੂਰ ਮੰਗਾ ਉਹੀ ਤਾਂ ਨਹੀਂ ਆਉਂਦਾ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਊਗੀ। ਮੇਰਾ ਦਿਲ ਨਹੀਂ ਮੰਨਦਾ ਕਿ ਉਹ ਉਦਾਸ ਸੀ।
ਤੂੰ ਨਾ ਪੁੱਤ ਐਵੇਂ ਟੈਨਸ਼ਨ ਨਾ ਲੈ, ਤੂੰ ਜਾ ਕੇ ਨਾ ਪ੍ਰੀਤ ਨੂੰ ਚਾਹ ਪਾਣੀ ਪਿਆ, ਕੁਛ ਨਹੀਂ ਹੁੰਦਾ ਐ, ਦੇਖੀ ਜਾਊ ਜੋ ਕੁਛ ਹੋਊਗਾ।
ਕੋਈ ਨਹੀਂ ਬਾਪੂ।
ਹਾਂ।
ਹੈਲੋ।
ਹੈਲੋ।
ਹਾਂ ਤਾਨੀਆ, ਕਿਵੇਂ ਆ? ਵਧੀਆ ਵਧੀਆ, ਹੋਰ ਕੀ ਕਰਦੀ ਸੀ?
ਕੁਛ ਨੀ ਦੀਦੀ, ਤੁਹਾਨੂੰ ਯਾਦ ਕਰਦੀ ਸੀ।
ਅੱਛਾ।
ਹੋਰ ਬਾਪੂ ਤੇ ਪ੍ਰੀਤ ਕਿਵੇਂ ਨੇ?
ਹਾਂ ਹਾਂ, ਉਹ ਵੀ ਵਧੀਆ। ਤੂੰ ਦੱਸ, ਮਾਸੀ ਕਿਵੇਂ ਆ, ਠੀਕ ਆ?
ਹਾਂਜੀ, ਸਾਰੇ ਠੀਕ ਨੇ। ਦੀਦੀ, ਮੇਰਾ ਨਾ ਬਾਪੂ ਨੂੰ, ਪ੍ਰੀਤ ਨੂੰ ਤੇ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ। ਮੈਨੂੰ ਜਾਂ ਤਾਂ ਇੱਥੋਂ ਲੈ ਜਾਓ।
ਤਾਨੀਆ, ਮਿਲਣ ਨੂੰ ਤਾਂ ਮੇਰਾ ਵੀ ਬਹੁਤ ਜੀ ਕਰਦਾ, ਪਰ ਕੀ ਕਰਾਂ, ਨਾਲੇ ਤੈਨੂੰ ਪਤਾ ਆਪਾਂ ਤਾਂ ਉਹ ਪਿੰਡ ਵੀ ਛੱਡਤਾ। ਪਰ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਇੱਕ ਦੋ ਦਿਨ ਰੁਕ ਕੇ ਨਾ ਮਿਲ ਕੇ ਜਾਊਂਗੀ।
ਠੀਕ ਹੈ ਦੀਦੀ।
ਤੇ ਮੇਰੀ ਗੱਲ ਸੁਣ, ਆ ਫਾਲਤੂ ਨਾ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਆਪਦੀ ਨੌਕਰੀ ਤੇ ਧਿਆਨ ਦੇ। ਤੂੰ ਨੌਕਰੀ ਕਰਨੀ ਹੈ ਨਾ?
ਹਾਂਜੀ।
ਬਸ ਫਿਰ ਕੋਈ ਨਹੀਂ, ਮੈਂ ਮਿਲ ਕੇ ਜਾਊਂਗੀ।
ਠੀਕ ਹੈ ਦੀਦੀ।
ਠੀਕ ਆ, ਆਪਦਾ ਧਿਆਨ ਰੱਖੀ।
ਠੀਕ ਹੈ ਦੀਦੀ, ਤੁਸੀਂ ਵੀ।
ਹੂੰ। ਤਾਨੀਆ, ਮਿਲਣ ਨੂੰ ਤਾਂ ਮੇਰਾ ਵੀ ਬਹੁਤ ਜੀ ਕਰਦਾ, ਪਰ ਕੀ ਕਰਾਂ, ਘਰ ਦੇ ਹਾਲਾਤ ਹੀ ਇੰਨੇ ਮਾੜੇ ਹੋ ਗਏ, ਤੈਨੂੰ ਦੱਸ ਵੀ ਨਹੀਂ ਸਕਦੀ। ਤੇ ਇਹੋ ਜਿਹੇ ਦਰਿੰਦੇ ਲੋਕ ਜਿਨ੍ਹਾਂ ਕਰਕੇ ਆਪਾਂ ਭੈਣਾਂ ਭੈਣਾਂ ਵੀ ਦੂਰ ਹੋ ਗਈਆਂ। ਪਰ ਕੋਈ ਨਹੀਂ ਤਾਨੀਆ, ਮੈਂ ਤੈਨੂੰ ਜ਼ਰੂਰ ਮਿਲ ਕੇ ਜਾਊਂਗੀ। ਮੈਨੂੰ ਤਾਂ ਹੋਰ ਹੀ ਫਿਕਰਾਂ ਤੋਂ ਨਹੀਂ ਖਹਿੜਾ ਛੁੱਟਦਾ। ਮੈਨੂੰ ਤਾਂ ਹਾਲੇ ਵੀ ਇਹੋ ਫਿਕਰ ਲੱਗੀ ਰਹਿੰਦੀ ਹੈ ਕਿ ਬਾਪੂ ਦੀ ਦਵਾਈ ਕਿੱਥੋਂ ਆਊਗੀ, ਘਰ ਦਾ ਖਰਚਾ ਕਿਵੇਂ ਚੱਲੂਗਾ। ਪਰ ਕੋਈ ਨਹੀਂ ਤਾਨੀਆ, ਤੂੰ ਮੇਰੇ ਸੁਪਨੇ ਪੂਰੇ ਕਰੀ ਤੇ ਫਿਰ ਮੈਂ ਤੈਨੂੰ ਨਾ ਆਪ ਘਰੇ ਲੈ ਕੇ ਆਉਂਗੀ। ਦੇਖ ਲੈ ਪ੍ਰੀਤ, ਆਪਣੀ ਕਿਸਮਤ ਤਾਂ ਹੁਣ ਚੰਗੀ ਆ, ਕਿਉਂਕਿ ਪਹਿਲਾਂ ਆਪਾਂ ਪੁਰਾਣੇ ਘਰੇ ਨਾ ਚੁੱਲ੍ਹੇ ਨਾਲ ਮੱਥਾ ਮਾਰਦੀਆਂ ਰਹਿੰਦੀਆਂ ਸੀ, ਤੇ ਬਾਹਰਲਾ ਬਾਈ ਕਿੰਨਾ ਚੰਗਾ, ਉਹਨੇ ਤਾਂ ਆਪਾਂ ਨੂੰ ਦੇਖ ਲਾ ਉਹਦੀ ਕਹਿਤਾ ਕਿ ਜਿੰਨਾ ਸਮਾਨ ਮੇਰੇ ਘਰੇ ਪਿਆ ਨਾ ਤੁਸੀਂ ਸਾਰਾ ਵਰਤ ਸਕਦੇ ਹੋ। ਸੱਚੀ ਬਾਹਰਲਾ ਬਾਈ ਤਾਂ ਨਾ ਆਪਣੇ ਲਈ ਰੱਬ ਬਣ ਕੇ ਹੀ ਆਇਆ। ਨਾਲੇ ਹਾਂ ਸੱਚ, ਮੈਂ ਤੈਨੂੰ ਦੱਸਣਾ ਭੁੱਲ ਗਈ, ਤਾਨੀਆ ਦਾ ਫੋਨ ਆਇਆ ਸੀ, ਮਿਲਣ ਬਾਰੇ ਕਹਿ ਰਹੀ ਸੀ, ਪਰ ਮੈਂ ਉਹਨੂੰ ਕਹਿਤਾ ਕਿ ਇੱਕ ਦੋ ਦਿਨ ਤੱਕ ਨਾ ਮੈਂ ਆਪ ਹੀ ਆ ਜਾਊਂਗੀ। ਮਿਲਣ ਨੂੰ ਤਾਂ ਮੇਰਾ ਵੀ ਬਹੁਤ ਜੀ ਕਰਦਾ, ਪਰ ਮੈਂ ਕੀ ਕਰਾਂ, ਹਾਲਾਤ ਹੀ ਇੰਨੇ ਮਾੜੇ ਹੋਏ ਪਏ ਨੇ। ਚੱਲ ਪ੍ਰੀਤ, ਤੂੰ ਬਾਪੂ ਵਾਸਤੇ ਰੋਟੀ ਲੈ ਜਾ।
ਬਾਪੂ।
ਹਾਂ ਪੁੱਤ।
ਲਓ ਰੋਟੀ ਖਾ ਲਓ।
ਲਿਆ ਰੋਟੀ, ਲਿਆ ਲਿਆ ਰੋਟੀ ਲਿਆ ਪੁੱਤ।
ਨਾਲੇ ਬਾਪੂ, ਤੁਹਾਡਾ ਮੰਜਾ ਨਾ ਅਸੀਂ ਅੰਦਰ ਹੀ ਡਾਹਤਾ, ਰੋਟੀ ਖਾ ਕੇ ਅੰਦਰ ਹੀ ਪੈ ਜਿਓ, ਉੱਥੇ ਹੀ ਦਵਾਈ ਦੇ ਦਾਂਗੇ ਤੁਹਾਨੂੰ।
ਠੀਕ ਆ ਪੁੱਤ।
ਪ੍ਰੀਤ, ਮੈਂ ਕਿਸੇ ਨੂੰ ਲੈ ਕੇ ਆਉਂਦੀ ਆ। ਪ੍ਰੀਤ, ਚੱਲ ਬਾਪੂ ਨੂੰ ਲੈ ਕੇ ਚੱਲ। ਪ੍ਰੀਤ, ਤੁਸੀਂ ਇੰਨਾ ਟਾਈਮ ਕਿਉਂ ਲਾਤਾ? ਬਗਾਨਾ ਪਿੰਡ ਹੈ ਪ੍ਰੀਤ, ਕੌਣ ਕਿਸੇ ਦੀ ਸੁਣਦਾ? ਧੱਕੇ ਖਾਂਦੇ ਨੂੰ ਦਿਨ ਚੜ ਗਿਆ। ਬਾਪੂ, ਬਾਲੇ ਕਿਸਮਤ ਮਾੜੀ ਆ ਸੱਚੀ। ਚੱਲ ਬਾਪੂ ਜਲਦੀ। ਬਾਪੂ ਬੋਲ ਪਾ।
ਪੈਸੇ ਚੱਕ ਲੈ। ਹਾਂ ਪ੍ਰੀਤ, ਚਲੋ।